ਮਾਤਾ ਰਾਣੀ ਦੀ ਤੇ YouTube ਦੇ ਉੱਤੇ ਹੈ, ਜੋ ਦਾਸ ਵੱਲੋਂ ਗਾਈ ਗਈ ਹੈ। ਔਰ ਤੁਸੀਂ ਮਾਤਾ ਰਾਣੀ ਦੀ ਬੜੀ ਪਿਆਰੀ ਜਿਹੀ ਵੰਦਨਾ ਸੁਣ ਸਕਦੇ ਹੋ। ਉਹੀ ਭੇਟ ਤੁਹਾਡੇ ਸਾਰਿਆਂ ਦੀ ਨਜ਼ਰ ਕਰ ਰਹੇ ਹਾਂ। ਬੋਲੀਏ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ।
ਸੋਮਨਾਥ ਸੋਮੀ ਦੇ ਨਾਂ ਦੀ ਅਰਦਾਸ, ਮੈਂ ਤੇਰੇ ਸ਼ੁਭ ਚਰਨਾਂ ਦੇ ਪਾਸ, ਇਹਨਾਂ ਬੱਚਿਆਂ ਦੇ ਕਾਜ ਕਰਨੇ
ਰਾਸ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ
ਬੋਲ ਸੱਚੇ ਦਰਬਾਰ ਕੀ ਜੈ।
ਜੈ।
ਤੋ ਮਾਂ ਦੇ ਦਰਬਾਰ ਵਿੱਚ ਕਹਿੰਦੇ ਨੇ,
ਹਾਂਜੀ, ਹਾਂਜੀ।
ਸ਼ੇਰਾਂ ਵਾਲੀ ਨੇ ਸ਼ੇਰ ਨੂੰ ਵਸ ਕੀਤਾ, ਤੇ ਤਾਈਓਂ ਬੇਪਰਵਾਹ ਕਹਾਵਦੀ ਏ। ਰਾਖੀ ਆਪ ਕਰੇ ਅਨਤਾਰੂਆਂ ਦੀ। ਲਵਲੀਨ ਦੇ ਨਾਂ ਦੀ ਅਰਦਾਸ, ਭਈਆ ਜੀ ਤੇਰੇ ਸ਼ੁਭ ਚਰਨਾਂ ਦੇ ਪਾਸ। ਰਾਖੀ ਆਪ ਕਰੇ ਅਨਤਾਰੂਆਂ ਦੀ। ਤੇ ਬੇੜੇ ਸਭਨਾਂ ਦੇ ਬੰਨੇ।